ਦੇਹ ਵਪਾਰ ਦੇ ਧੰਦੇ ਨੂੰ ਵਧਾਉਣ ਦੇ ਲਈ ਵੱਖ-ਵੱਖ ਤਰ੍ਹਾਂ ਦੇ ਤਰੀਕੇ ਨੇ ਛੜੇ ਉਹ ਅਪਣਾਏ ਜਾਂਦੇ ਨੇ ਸਭ ਤੋਂ ਵੱਧ ਤਰੀਕਾ ਇਹ ਵਰਤਿਆ ਜਾਂਦਾ ਹੈ ਸਪਾਸ ਸੈਂਟਰ ਸਪਾਸ ਸੈਂਟਰਾਂ ਦੀ ਆੜ ਦੇ ਵਿੱਚ ਦੇਹ ਵਪਾਰ ਦਾ ਧੰਦਾ ਸੂਬੇ ਭਰ ਦੇ ਵਿੱਚ ਕਾਫੀ ਜ਼ਿਆਦਾ ਚੱਲ ਹੈ ਤਾਂ ਪੁਲਿਸ ਨੇ ਵੱਲੋਂ ਸਪਾਸ ਸੈਂਟਰ ਦੀ ਆੜ ਦੇ ਵਿੱਚ ਦੇਹ ਵਪਾਰ ਦੇ ਧੰਦੇ ਦਾ ਪਰਦਾ ਫਾਸ਼ ਕੀਤਾ ਗਿਆ ਜਿੱਥੇ ਪੁਲਿਸ ਨੇ 5 ਕੁੜੀਆਂ ਸਮੇਤ 14 ਨੂੰ ਗ੍ਰਿਫਤਾਰ ਕੀਤਾ ਤਾਂ ਕਿਹਾ ਜਾ ਰਿਹਾ ਕਿ ਜਿਹੜੀਆਂ ਕੁੜੀਆਂ ਗ੍ਰਿਫਤਾਰ ਹੋਈਆਂ ਨੇ ਉਹ ਵਿਦੇਸ਼ੀ ਲੜਕੀਆਂ ਸੀ ਤਵਾਖ ਵਕਤ ਕਸਟਮਰ ਜਿਹੜੇ ਕਿਸਪਾ ਸੈਂਟਰਾਂ ਦੇ ਵਿੱਚ ਗਏ ਹੋਏ ਸੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਤਾਂ ਦੋ ਸਪਾ ਸੈਂਟਰ ਸੀ ਇੱਕ ਉਹ ਮਾਲਕ ਦੇ ਸੀ ਤੇ ਇਹਨਾਂ ਸਪਾ ਸੈਂਟਰਾਂ ਦੀ ਆੜ ਵਿੱਚ ਦੇ ਵਪਾਰ ਦਾ ਧੰਦਾ ਛੜਵਾ ਉਹੋ ਝੋਰਾ ਝੋਰਾ ਤੇ ਚੱਲ ਰਿਹਾ ਸੀ ਇੱਕ ਸਪਾ ਸੈਂਟਰ ਦੇ ਵਿੱਚੋਂ ਤਿੰਨ ਕੁੜੀਆਂ ਗ੍ਰਿਫਤਾਰ ਹੋਈਆਂ ਨੇ ਇੱਕ ਸਪਾ ਸੈਂਟਰ ਦੇ ਵਿੱਚੋਂ ਦੋ ਕੁੜੀਆਂ ਗ੍ਰਿਫਤਾਰ ਹੋਈਆਂ ਨੇ ਤਾਂ ਕੁੱਲ ਮਿਲਾਕੇ ਦੋ ਸਪਾ ਸੈਂਟਰਾਂ ਦੇ ਵਿੱਚੋਂ ਪੰਜ ਕੁੜੀਆਂ ਸਮੇਤ 14 ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਕੁਝ ਕਸਟਮਰ ਵੀ ਸੀ ਤੇ ਨਾਲ ਹੀ ਸਪਾ ਸੈਂਟਰਾਂ ਦੇ ਮੈਨੇਜਰਾਂ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕੀਤਾ ਤਾਂ ਪਟਿਆਲਾ ਪੁਲਿਸ ਨੇ ਦੇਹ ਵਪਾਰ ਦੇ ਧੰਦੇ ਦਾ ਪਰਦਾਫਾਸ਼ ਕੀਤਾ ਜਿੱਥੇ ਦੋ ਸਪਾ ਸੈਂਟਰ ਸੀ ਇੱਕੋ ਮਾਲਕ ਦੇ ਸਪਾ ਸੈਂਟਰ ਸੀ ਤੇ ਇਹਨਾਂ ਸਪਾ ਸੈਂਟਰਾਂ ਦੇ ਵਿੱਚ ਦੇਹ ਵਪਾਰ ਦਾ ਧੰਦਾ ਛੇੜਾ ਉਹ ਬੜਾ ਝੋਰਾ-ਛੋਰਾ ਤੇ ਚਲਾਇਆ ਜਾ ਰਿਹਾ ਸੀ ਹਾਲਾਂਕਿ ਇਹਨਾਂ ਕੋਲ ਲਾਈਸੈਂਸ ਜ਼ਰੂਰ ਸੀ ਪਰ ਪੁਲਿਸ ਨੇ ਮੌਕੇ ਦੇ ਉੱਪਰ ਪਹੁੰਚ ਕੇ ਇਹਨਾਂ ਸਾਰੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਤਾਂ ਪੰਜ ਕੁੜੀਆਂ ਸਮੇਤ 14 ਨੂੰ ਗ੍ਰਿਫਤਾਰ ਕੀਤਾ ਗਿਆ ਤਸਵੀਰਾਂ ਸਾਹਮਣੇ ਆਈਆਂ ਨੇ ਦੇਖ ਸਕਦੇ ਹੋ ਕਿ ਹੁਣ ਮੁੰਡੇ ਰਛੇ ਨੇ ਉਹ ਮੂੰਹ ਲਕੋ ਕੇ ਖੜੇ ਹੋਏ ਦਿਖਾਈ ਦੇ ਰਹੇ ਨੇ ਤਾਂ ਪੰਜ ਕੁੜੀਆਂ ਸਮੇਤ 14 ਨੂੰ ਗ੍ਰਿਫਤਾਰ ਕੀਤਾ ਗਿਆ ਬਠਿੰਡਾ ਦੇ ਵਿੱਚ ਇਸ ਬਾਜ਼ਾਰ ਸੈਂਟਰ ਦੀ ਆੜ ਦੇ ਵਿੱਚ ਦੇ ਵਪਾਰ ਦਾ ਧੰਦਾ ਚੱਲ ਰਿਹਾ ਸੀ ਜਿਸ ਨੂੰ ਪੁਲਿਸ ਨੇ ਪਰਦਾ ਫਾਸ਼ ਕੀਤਾ ਲੋਕਾਂ ਦੇ ਸਾਹਮਣੇ ਲਿਆਂਦਾ ਤਾਂ ਦੇ ਵਪਾਰ ਦੇ ਧੰਦੇ ਨੂੰ ਪਾਸ ਸੈਂਟਰਾਂ ਦੀ ਆੜ ਦੇ ਵਿੱਚ ਬੜੀ ਜੋੜਾ ਸ਼ੁਰੂਆਤ ਤੇ ਪੂਰੇ ਸੂਬੇ ਭਰ ਦੇ ਵਿੱਚ ਚਲਾਇਆ ਜਾ ਰਿਹਾ ਪਹਿਲਾਂ ਵੀ ਅਜਿਹੇ ਮਾਮਲੇ ਬਹੁਤ ਸੁਣ ਚੁੱਕੇ ਆ ਤਾਂ ਇਹ ਤਾਜ਼ਾ ਮਾਮਲਾ ਜਿਹੜਾ ਬਠਿੰਡਾ ਤੋਂ ਸਾਹਮਣੇ ਆਇਆ ਜਿੱਥੇ ਇਹ ਵਪਾਰ ਦੇ ਛੱਦੇ ਦਾ ਪਰਦਾ ਫਾਸ਼ ਪੁਲਿਸ ਨੇ ਕੀਤਾ ਜਿਹੜਾ ਕਿ ਪਾਸ ਸੈਂਟਰਾਂ ਦੀ ਆੜ ਦੇ ਵਿੱਚ ਚਲਾਇਆ ਜਾ ਰਿਹਾ ਸੀ ਹਾਂਜੀ ਸਰ ਕੀ ਮਾਮਲਾ ਇੱਕ ਰਾਤ ਪਾ ਘੜੀ ਗਈ ਸੀ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਥਾਣਾ ਕੈਂਟ ਵਿਖੇ ਵੀ ਤੇ ਥਾਣਾ ਸਿਵਲ ਲਾਈਨ ਵਿਖੇ ਵੀ ਥਾਣਾ ਕੈਂਟ ਵਿਖੇ ਸਾਨੂੰ ਮੁਖਬਰ ਵੱਲੋਂ ਵੀ ਤਲਾਹ ਮਿਲੀ ਸੀ ਤੇ ਥਾਣਾ ਸਿਵਲ ਲਾਈਨ ਵਿਖੇ ਇੱਕ ਸਪੈਸ਼ਲ ਸਪੈਸੀਫਿਕ ਇਨਫਾਰਮੇਸ਼ਨ ਸੀਗੀ ਜਿਨ੍ਹਾਂ ਦੇ ਵਿੱਚ ਸਾਨੂੰ ਇਹ ਦੱਸਿਆ ਗਿਆ ਸੀਗਾ ਕਿ ਸ਼ਹਿਰ ਦੇ ਵਿੱਚ ਕੁਝ ਸਪਾ ਚੱਲਦੇ ਨੇ ਜਿਨ੍ਹਾਂ ਨੇ ਸਪਾ ਦਾ ਲਾਇਸੈਂਸ ਮ사ਜ ਦਾ ਲਾਇਸੈਂਸ ਲੈ ਕੇ ਪਰ ਉਹਨਾਂ ਦੀ ਆੜ ਦੇ ਵਿੱਚ ਤੇ ਹੋਰ ਉਥੇ ਗੈਰ ਕਾਨੂੰਨੀ ਗਤੀਵਿਧੀਆਂ ਚੱਲਦੀਆਂ ਆ ਰਹੀਆਂ ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਸਿਵਲ ਲਾਈਨ ਤੇ ਥਾਣਾ ਕੈਂਟ ਵਿਖੇ ਇਹ ਮੋਰਲ ਟਰੈਫਿਕਿੰਗ ਐਕਟ ਦਾ ਮੁਕੱਦਮਾ ਦਰਜ ਕੀਤਾ ਗਿਆ ਟੀਮਾਂ ਬਣਾਈਆਂ ਗਈਆਂ ਤੇ ਇਮੀਡੀਏਟਲੀ ਉਥੇ ਰੇਡ ਕੀਤੀ ਗਈ ਤੇ ਜਦੋਂ ਉਥੇ ਰੇਡ ਕੀਤੀ ਗਈ ਤਾਂ ਉਥੇ ਪਾਇਆ ਗਿਆ ਕਿ ਇਹ ਜਿਹੜੇ ਦੋ ਸਪਾ ਸੀ ਇੱਕ ਤਾਂ ਬਲੂਮਸਟੇ ਸਪਾ ਹੈ ਤੇ ਇੱਕ ਸਿਲਕ ਸਪਾ ਹੈਗਾ ਥਾ ਇੱਕ ਥਾਣਾ ਸਿਵਲ ਲਾਈਨ ਦੇ ਰਿਜ ਇੱਕ ਥਾਣਾ ਕੈਂਟ ਏਰੀਆ ਦੇ ਵਿੱਚ ਇਹਨਾਂ ਦਾ ਜਿਹੜਾ ਮਾਲਕ ਹੈਗਾ ਅਸ਼ਵਨੀ ਕੁਮਾਰ ਉਰਫ ਆਸ਼ੂ ਹੈ ਜੋ ਬਠਿੰਡੇ ਦਾ ਹੀ ਰਹਿਣ ਵਾਲਾ ਹੈਗਾ ਇਹ ਦੋਨੋਂ ਉਸ ਵੱਲੋਂ ਹੀ ਚਲਾਏ ਤੇ ਜਦੋਂ ਉਥੇ ਰੇਡ ਕੀਤੀ ਗਈ ਤਾਂ ਮੌਕੇ ਤੇ ਅਸੀਂ ਇਹਨਾਂ ਦੇ ਜਿਹੜੇ ਮੈਨੇਜਰ ਹੈਗੇ ਨੇ ਕੁਲਵਿੰਦਰ ਤੇ ਆਕਾਸ਼ਦੀਪ ਤੇ ਇੱਕ ਰੋਹਿਤ ਹੈ ਇਹਨਾਂ ਨੂੰ ਵੀ ਅਸੀਂ ਉੱਥੋਂ ਮੌਕੇ ਤੇ ਗ੍ਰਿਫਤਾਰ ਕੀਤਾ ਗਿਆ ਤੇ ਇਸ ਤੋਂ ਇਲਾਵਾ ਇੱਕ ਉੱਥੇ ਮੌਕੇ ਤੇ ਜੋ ਕਸਟਮਰ ਸੀਗੇ ਉਹ ਜੋ ਵੀ ਇਹਨਾਂ ਗੈਰਕਾਨੂੰਨੀ ਗਤੀਵਿਚਾਰਾਂ ਵਿੱਚ ਹਿੱਸਾ ਲੈਂਦੇ ਸੀ ਉਹਨਾਂ ਨੂੰ ਵੀ ਮੌਕੇ ਤੇ ਗ੍ਰਿਫਤਾਰ ਕੀਤਾ ਗਿਆ ਕਿੰਨੇ ਕਰਤਾਰ ਸੀ ਇਹ ਜੋ ਹੈਗੇ ਨੇ ਵੱਖ-ਵੱਖ ਜਿੱਦਾਂ ਥਾਣਾ ਸਿਵਲ ਲਾਈਨ ਹੈ ਉੱਥੇ ਇੱਕ ਕਸਟਮਰ ਸੀ ਜਿਸ ਨੂੰ ਅਰੈਸਟ ਕੀਤਾ ਗਿਆ ਹੈਗਾ ਤੇ ਥਾਣੇ ਕੈਂਟ ਦੇ ਵਿੱਚ ਤਿੰਨ ਚਾਰ ਆਲੇ ਸੀਗੇ ਜਿਨ੍ਹਾਂ ਨੂੰ ਵੀ ਉੱਥੇ ਕਾਰਵਾਈ ਕੀਤੀ ਗਈ ਹੈ ਨਾ ਲੜਕੀਆਂ ਕਿੰਨੀਆਂ ਦੇ ਲੱਗਦਾ ਲੜਕੀਆਂ ਇਹਨਾਂ ਨੇ ਐਕਚੁਅਲ 'ਚ ਕੀ ਸੀਗਾ ਕਿ ਦੋਨਾਂ ਕੋਲੇ ਲਾਇਸੈਂਸ ਤਾਂ ਸੀਗਾ ਬਟ ਇਹ ਲਾਇਸੈਂਸ ਦੀ ਆਰਡ ਦੇ ਵਿੱਚ ਇਹਨਾਂ ਕੋਲ ਜਿਵੇਂ ਇੱਕ ਇੱਕ ਦੋ ਦੋ ਕੁੜੀਆਂ ਉੱਥੇ ਸੀਗੀਆਂ ਜਿੰਨਾਂ ਤੋਂ ਇਹ ਉਸ ਦੇ ਲਾਇਸੈਂਸ ਦੀ ਆਰਡ ਦੇ ਵਿੱਚ ਇਹ ਗਲਤ ਕੰਮ ਕਰਵਾਉਂਦੇ ਸੀਗੇ ਤੇ ਜਿਸ ਤੇ ਕਾਰਵਾਈ ਕੀਤੀ ਗਈ ਹੈ ਤਾਂ ਲੜਕੀਆਂ ਸੰਬੰਧੀ ਵੱਖਰੇ ਤਰੀਕਾ ਮਤਲਬ ਕਾਰਵਾਈ ਕੀਤੀ ਜਾ ਰਹੀ ਹੈ। ਬਦਿਸ਼ ਲੜਕੀਆਂ ਜੀ ਉਹ ਦੇਖੋ ਇਹਨਾਂ ਦੀ ਹੁਣ ਅਸੀਂ ਮੁਕੱਦਮਾ ਦਰਜ ਕਰ ਰਿਹਾ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹਨਾਂ ਦੀ ਆਇਡੈਂਟੀਟੀ ਵਗੈਰਾ ਜਾਂ ਹੋਰ ਇਹਨਾਂ ਦੇ ਜੋ ਵੀ ਐਡਰੈਸ ਪ੍ਰੂਫ ਆ ਉਹ ਲੈ ਕੇ ਫੇਰ ਹੀ ਜੋ ਤਫਤੀਸ਼ ਦੇ ਵਿੱਚ ਸਾਹਮਣੇ ਆਊਗਾ ਉਹ ਤੁਹਾਡੇ ਧਿਆਨ ਵਿੱਚ ਜਾਵੇ ਮੌਕੇ ਤੇ ਕਿੰਨੀਆਂ ਲੜਕੀਆਂ ਜੀ ਮੌਕੇ ਤੇ ਇੱਕ ਦੇ ਵਿੱਚ ਤਾਂ ਦੋ ਤਿੰਨ ਲੜਕੀਆਂ ਸੀ ਇੱਕ ਦੇ ਵਿੱਚ ਦੋ ਸੀ ਸਰ ਜੇ ਗੱਲ ਕਰੀਏ ਕਿੰਨੇ ਟਾਈਮ ਤੋਂ ਕਰਦੇ ਸੀ ਇਸ ਤਰ੍ਹਾਂ ਦਾ ਕੰਮ ਦੇਖੋ ਇਹ ਸਾਨੂੰ ਕੱਲ ਜਿਹੜਾ ਕੰਪਲੇਂਟ ਮਸੂਲ ਹੋਈ ਸੀ ਤਾਂ ਕੰਪਲੇਂਟ ਤੇ ਅਸੀਂ ਤੁਰੰਤ ਕਾਰਵਾਈ ਕੀਤੀ ਸੀਗੀ ਬਾਕੀ ਜਿੱਥੋਂ ਤੱਕ ਦੀ ਗੱਲ ਹੈ ਵੀ ਇਹ ਕਿੰਨਾ ਚਿਰ ਦਾ ਕਰ ਰਹੀ ਸੀ ਅਸੀਂ ਦੀ ਡੰਗਾਈ ਨਾਲ ਇਨਵੈਸਟੀਗੇਸ਼ਨ ਕਰਾਂਗੇ ਅਸੀਂ ਉਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਾਂਗੇ ਹੋਰ ਕਰਾਂਗੇ ਬਾਕੀ ਇਹਨਾਂ ਦੀ ਪੁੱਛਗਿੱਛ ਅਜੇ ਅਸੀਂ ਡਿਟੇਲ ਦੇ ਵਿੱਚ ਕਰਨੀ ਹੈਗੀ ਹੈ ਪ੍ਰੀਲਿਮਨਰੀ ਇਨਵੈਸਟੀਗੇਸ਼ਨ ਦੇ ਵਿੱਚ ਜੋ ਸਾਹਮਣੇ ਆਇਆ ਸੀ ਵੀ ਇੱਕ ਕੰਪਲੇਨੈਂਟ ਸੀ ਉਹਦੇ ਉਹਦੇ ਵੱਲ ਦੱਸਿਆ ਗਿਆ ਸੀ ਉਹ ਤਕਰੀਬਨ ਇੱਕ ਹਫ਼ਤੇ ਤੋਂ ਇੱਥੇ ਕੰਮ ਕਰ ਰਹੀ ਸੀਗੀ ਬਾਕੀ ਜੋ ਜਦਾਂ ਇਨਵੈਸਟੀਗੇਸ਼ਨ ਚੱਲੂਗੀ ਉਹ ਡੰਗਾਈ ਨਾਲ ਪੜਤਾਲ ਕਰਕੇ ਇਹਨੂੰ ਪੂਰਾ ਕਲੀਅਰ ਕਰਾਂਗੇ ਵੀ ਕੌਣ ਤੋਂ ਕਰ ਰਹੀ ਸੀਗੀ ਜਾਂ ਇਹਦੇ ਵਿੱਚ ਹੋਰ ਕੌਣ-ਕੌਣ ਇਨਵੋਲ ਨੇ ਤੇ ਜਿੰਨਾਂ ਦੀ ਵੀ ਇ ਕਿ ਹੋਟਲ ਉਹ ਜਿਹੜਾ ਰੈਸਟੋਰੈਂਟ ਰਹੇਗੇ ਜਿੱਥੇ ਕਿਸ ਤਰ੍ਹਾਂ ਦਾ ਕੰਮ ਚੱਲਦਾ ਦੇਖੋ ਇਹਦੇ ਵਿੱਚ ਇਦਾਂ ਹੀ ਮੈਂ ਤੁਹਾਡੇ ਮੀਡੀਆ ਰਾਹੀਂ ਧਿਆਨ ਦੇ ਵਿੱਚ ਇਹ ਹੀ ਲਿਆਉਣਾ ਚਾਹਣਾ ਹੈਗਾ ਕਿ ਜਿੱਦਾਂ ਜਿੰਨੇ ਵੀ ਸਪਾ ਵਗੈਰਾ ਹੈਗੇ ਨੇ ਇਹ तकरीबन ਲਾਇਸੈਂਸ ਲੈ ਲੈਂਦੇ ਨੇ ਤੇ ਲਾਇਸੈਂਸ ਦੀ ਆੜ ਵਿੱਚ ਇਹ ਕਰਦੇ ਰਹਿੰਦੇ ਹਨ ਤੇ ਜਿੱਥੋਂ ਤੱਕ ਇਹ ਹੀ ਹੋਟਲਾਂ ਦੀ ਗੱਲ ਹੈ ਜਾਂ ਹੋਰ ਹੈਗਾ ਉਹ ਬੇਸਿਕਲੀ ਆਪਣੇ ਇੱਕ ਲਾਇਸੈਂਸ ਦੀ ਆੜ ਦੇ ਵਿੱਚ ਇਹ ਕਰਦੇ ਨੇ ਵੱਖ-ਵੱਖ ਸਮੇਂ ਤੇ ਸਾਡੇ ਵੱਲੋਂ ਰੈਡਾ ਵੀ ਕੀਤੀਆਂ ਜਾਂਦੀਆਂ ਹਨ ਤੇ ਹੋਰ ਵੀ ਪ੍ਰੋਵੇਟਿਵ ਜਾਂ ਹੋਰ ਕਾਰਵਾਈ ਵੀ ਹਮਲ ਵਿੱਚ ਲਿਆਂਦੀ ਜਾਂਦੀ ਹੈ ਜੀ ਹੁਣ ਤੱਕ ਕਿੰਨੇ ਬੱਚੇ ਦਾ ਦੁਗ੍ਹਾ ਸਪਾ ਚਲਾਉਂਦੇ ਨੇ ਇਹ ਦੋ ਪਰਚੇ ਤਾਂ ਕੱਲ ਹੀ ਦਰਜ ਹੋਏ ਨੇ ਇਸ ਤੋਂ ਪਹਿਲਾਂ ਵੀ ਇੱਕ ਕਟ ਥਾਣੇ ਵੀ ਸਿਵਲ ਲਾਈਨ ਥਾਣੇ ਵੀ ਮ ਦਰਦ ਨੇ ਤੇ ਜਿਹੜਾ ਇਹ ਅਸ਼ੂਨੀ ਕੁਮਾਰ ਉਰਫ ਆਸ਼ੂ ਹੈਗਾ ਜੀ ਇਸ ਤੇ ਇੱਕ ਪਹਿਲਾਂ ਵੀ ਮੁਕਦਮਾ ਦਰਜ ਸੀਗਾ ਜਿਹਦੇ ਵਿੱਚ ਇਹ ਭਗੌੜਾ ਸੀਗਾ ਜੀ ਤੇ ਦੀ ਉਸ ਵਕਤ ਦੇ ਵਿੱਚ ਜੁਗਸਤਰੀ ਪਾਈ ਜਾਉਗਾ ਸਰ ਹੋਰ ਤਾਂ ਨਹੀਂ ਇਹਨਾਂ ਦੇ ਇਹਨਾਂ ਦੇ ਕਈ ਵਾਰੀ ਇਹ ਲੱਗ ਲੱਗ ਰਿਹਾ ਹੈ ਕੋਈ ਨਹੀਂ ਇਹ ਤਾਂ ਟੈਕੀਕਲ ਹੋ ਰਿਹਾ ਨਹੀਂ ਕਿਸੇ ਕੋਲ ਪਸਦਾ ਨਹੀਂ ਪੁਹੁੰਚਦਾ ਮੈਂ ਉਹੀ ਤੁਹਾਨੂੰ ਦੱਸ ਰਿਹਾ ਨਾ ਜੀ ਹੁਣ ਇਨੀਸ਼ੀਅਲੀ ਅਸੀਂ ਇਨਵੈਸਟੀਗੇਟ ਫਾਈਲ ਦਰਜ ਕਰ ਲਈਏ ਜੀ ਇਹਦਾ ਅਸੀਂ ਹੁਣ ਸਿਵਲ ਮਹਿਕਮੇ ਤੋਂ ਅਸੀਂ ਰਿਕਾਰਡ ਵੀ ਲਵਾਂਗੇ ਕਿੰਨੂ ਕਿੰਨੂ ਲਾਇਸੈਂਸ ਜਾਰੀ ਹੋਏ ਨੇ ਉਹਨਾਂ ਦੀ ਵੀ ਬਕਾਇਦਾ ਅਸੀਂ ਲਿਸਟ ਲਵਾਂਗੇ ਤੇ ਉਹਨੂੰ ਡਿਊਰਿੰਗ ਕਲੀਅਰ ਕਰਾਂਗੇ ਵੀ ਇਹਨਾਂ ਦੇ ਇੱਥੇ ਹੀ ਨੇ ਜਾਂ ਕਿਤੇ ਹੋਰ ਵੀ ਇਹਨਾਂ ਦਾ ਕੋਈ ਹੈ ਜਾਂ ਕਿਤੇ ਹੋਰ ਕੋਈ ਇਦਾਂ ਦੀ ਗੈਰ ਕਾਨੂੰਨੀ ਗਤੀਵਿਧੀ ਤਾਂ ਨਹੀਂ ਹੋ ਰਹੀ ਅਗਰ ਕਿਤੇ ਇਹ ਇਨਵੈਸਟਿਗੇਸ਼ਨ ਸਾਹਮਣੇ ਆਊਗਾ ਤਾਂ ਕਾਨੂੰਨ ਅਨੁਸਾਰ ਬੰਦੀ ਕਾਰਵਾਈਆਂ ਲਈ ਲੈਂਦੀ ਜਾਊਗੀ ਅਸ਼ੂਰੀ ਦੀ ਹਫਤਾਰੀ ਹੋ ਚੁੱਕੀ ਕਿਹਨੇ ਆਕਿਊਜ਼ ਸਾਰੇ ਅਰੈਸਟਡ ਨੇ ਜੀ ਇਹਦੇ ਵਿੱਚ ਤੇ ਜਿੰਨੇ ਵੀ ਦੋਨੋਂ ਐਫ ਆਈ ਆਰਸ ਦੇ ਵਿੱਚ ਜਿੰਨੇ ਵੀ ਆਕਿਊਜ਼ ਸੀ ਸਾਰੇ ਨੇ ਅਰੈਸਟ ਹੋ ਚੁੱਕੇ ਜੇ ਮਾਪਿਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਬੱਚੇ ਆਮ ਦੇ ਨੇਗੇ ਇਸ ਤਰ੍ਹਾਂ ਦੀ ਗਲਤ ਅਮਰਦੇਸ਼ ਕਾਰਬੰਦੇਸ਼ੀ ਦੇਖੋ ਸਾਡੀ ਮੀਡੀਆ ਰਾਹੀਂ ਇਹ ਪਬਲਿਕ ਨੂੰ ਵੀ ਅਪੀਲ ਹੈਗੀ ਆ ਜੀ ਤੇ ਇਨਫੈਕਟ ਜਿਨ੍ਹਾਂ ਨੇ ਵੀ ਇਹ ਸਪਾ ਸੈਂਟਰ ਖੋਲੇ ਹੋਏ ਨੇ ਜਾਂ ਇਸ ਤਰੀਕੇ ਦੇ ਬਿਜ਼ਨਸ ਦੇ ਵਿੱਚ ਇਨਵੋਲਡ ਨੇ ਸਾਡੀ ਸਾਰਿਆਂ ਨੂੰ ਇਹੀ ਅਪੀਲ ਹੈ ਪਹਿਲੀ ਗੱਲ ਤਾਂ ਜਿਨ੍ਹਾਂ ਨੇ ਆਪਣੇ ਬਿਜ਼ਨਸ ਚਲਾਏ ਹੋਏ ਨੇ ਤਾਂ ਜਿਨ੍ਹਾਂ ਨੇ ਲਾਇਸੈਂਸ ਲਈਏ ਨੇ ਤਾਂ ਜੋ ਲਾਇਸੈਂਸ ਦੀਆਂ ਟਰਮਸ ਐਂਡ ਕੰਡੀਸ਼ਨਸ ਆ ਕਾਈਂਡਲੀ ਉਹਨੂੰ ਕੰਪਲਾਈ ਕੀਤਾ ਜਾਵੇ ਉਹਨਾਂ ਦੀ ਮਿਸਯੂਸ ਨਾ ਕੀਤਾ ਜਾਵੇ ਅਗਰ ਇਸ ਤਰੀਕੇ ਦੀ ਸਾਨੂੰ ਦੁਬਾਰਾ ਵੀ ਕੋਈ ਗੱਲ ਸਾਹਮਣੇ ਆਊਗੀ ਤਾਂ ਅਸੀਂ ਸਖਤ ਤੋਂ ਸਖਤ ਕਾਰਵਾਈ ਹਮਲ ਵਿੱਚ ਲੈ ਕੇ ਜਾਵਾਂਗੇ ਜੇ ਹੋਟਲ ਹੈ ਜੀ ਇਨ ਵਿੱਚ ਜਿਹੜੇ ਘੱਟ ਉ ਉਹਨਾਂ ਨੂੰ ਵੀ ਉੱਥੇ ਕਰਾਇ ਦੇ ਦਿੱਤੇ ਜਾਂਦੇ ਗਮਰੀ ਨਹੀਂ ਦੇਖੋ ਇਹ ਇੱਕ ਜਾਂਚ ਦਾ ਵਿਸ਼ਾ ਹੈਗਾ ਹੋਟਲ ਦੇ ਵਿੱਚ ਜਾ ਕੇ ਕੋਈ ਵੀ ਰਹਿ ਸਕਦਾ ਹੈਗਾ ਵੀ ਇਦਾਂ ਦੀ ਗੱਲ ਨਹੀਂ ਕਿ ਵੀ ਆਪਾਂ ਕਿਸੇ ਨੂੰ ਮਤਲਬ ਰੋਕ ਸਕਦੇ ਆ ਜਾਂ ਇਦਾਂ ਇਦਾਂ ਦੀ ਕੋਈ ਗੱਲ ਹੈ ਨਹੀਂ ਬਟ ਫਿਰ ਵੀ ਹਾਂ ਅਗਰ ਕੋਈ ਹੋਟਲ ਹੈ ਜਾਂ ਕਿਸੇ ਤਰੀਕੇ ਦਾ ਕੋਈ ਹੈ ਉਹ ਗੈਰ ਕਾਨੂੰਨੀ ਗਤੀਵਧੀਆਂ ਦਾ ਹਸਤੇ ਅਗਰ ਯੂਜ਼ ਹੁੰਦਾ ਤਾਂ ਅਸੀਂ ਸਖਤ ਤੋਂ ਸਖਤ ਕਾਰਵਾਈਾਂ ਦੇ ਵਿੱਚ ਲੱਗਾਂਗੇ